ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰੀ, ਆਲ ਇੰਡੀਆ ਇੰਟਰਨੈਸ਼ਨਲ ਰਾਸ਼ਟਰੀ ਗੌਰਵਾਂ ਨਾਲ ਸਨਮਾਨਿਤ, ਆਲ ਇੰਡੀਆ ਸਰਬਤਾ ਸਟੇਟ ਦਾ ਪੰਜਾਬ, ਆਲ ਇੰਡੀਆ ਜੈ ਭੀਮ ਚੈਨਲ ਮੇਲ ਐਡਵਾਈਜ਼ਰ ਅਤੇ ਸਰਬਤਾ ਨਿਊਜ਼ ਵੱਲੋਂ ਅੱਜ ਲੁਧਿਆਣੇ ਦੀ ਧਰਤੀ ਤੇ ਪਹੁੰਚੇ ਹਾਂ, ਜਿੱਥੇ ਕਿ ਸੰਤ ਮਹਾਂਪੁਰਸ਼ ਫਲੌਰ ਵਾਲੇ ਮਹਾਂਪੁਰਸ਼ ਆਪ ਜੀ ਦੇ ਸੰਗਤਾਂ ਨੂੰ ਉਪਦੇਸ਼ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਦੇਸ਼ ਵਿਦੇਸ਼ ਵਿੱਚ ਵਸੇ ਹੋਏ ਸਾਰੇ ਪੰਜਾਬੀ ਭੈਣੋ ਭਰਾਵੋ ਤੇ ਸਮੁੱਚੀ ਸਾਧ ਸੰਗਤ ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਸਾਡੇ ਜਥੇਦਾਰ ਸਾਹਿਬ ਲੁਧਿਆਣੇ ਇੱਕ ਸਮਾਗਮ ਤੇ ਇਕੱਠੇ ਹੋਏ ਹਾਂ ਤੇ ਜਿੱਥੇ ਉਹਨਾਂ ਦੇ ਮੈਂ ਵਿਚਾਰ ਸਰਵਣ ਕੀਤੇ, ਬੜਾ ਵਧੀਆ ਲੱਗਾ। ਤੇ ਮੈਂ ਸਮੁੱਚੀ ਸੰਗਤ ਨੂੰ, ਦੇਸ਼ ਵਿਦੇਸ਼ ਵਸੇ ਸਾਰੇ ਭਾਰਤ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਆਪਾਂ ਸਾਰੇ ਹੀ ਰਲ ਮਿਲ ਕੇ ਜੋ ਕਲਗੀਧਰ ਪਾਤਸ਼ਾਹ ਦਾ ਸੁਨੇਹਾ ਹੈ, ਪੀਵੋ ਪਹੁਲ ਖੰਡ ਧਾਰ ਹੋਏ ਜਨਮ ਸੁਹੇਲਾ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਪੰਜਾਂ ਕਕਾਰਾਂ ਦੇ ਧਾਰਨੀ ਹੋਈਏ, ਨਿਤਨੇਮੀ ਬਣੀਏ, ਸਰਬੱਤ ਧਰਮਾਂ ਨਾਲ ਪਿਆਰ ਕਰੀਏ। ਜੋ ਸਾਡੀ ਨੌਜਵਾਨ ਪੀੜ੍ਹੀ ਨਸ਼ਿਆਂ ਵਿੱਚ ਗ੍ਰਸਤ ਹੋ ਰਹੀ ਹੈ, ਉਹਨਾਂ ਬੱਚਿਆਂ ਨੂੰ ਚੰਗੀ ਸੇਧ ਦੇ ਕੇ ਮਾਲਕ ਦੇ ਚਰਨਾਂ ਨਾਲ ਜੁੜਨ ਦਾ ਜੋ ਕਿ ਵੱਡਾ ਉਪਰਾਲਾ ਕਰੀਏ। ਤੇ ਜਿੱਥੇ ਅੱਜ ਸਾਡੀਆਂ ਧੀਆਂ ਜਿਹੜੀਆਂ ਜਿਨ੍ਹਾਂ ਨੂੰ ਕਿਸੇ ਸਮੇਂ ਬਹੁਤ ਹੀ ਅਪਮਾਨਿਤ ਤਰੀਕੇ ਦੇ ਨਾਲ ਪੇਸ਼ ਕੀਤਾ ਜਾਂਦਾ ਸੀ, ਅੱਜ ਉਹ ਸਾਡੀਆਂ ਬੱਚੀਆਂ ਜਿਨ੍ਹਾਂ ਨੇ ਇਕੱਲੇ ਪੰਜਾਬੀਆਂ ਦਾ ਨਹੀਂ, ਇਕੱਲੇ ਹਿੰਦੁਸਤਾਨੀਆਂ ਦਾ ਨਹੀਂ, ਵਰਲਡ ਦੇ ਸਾਰੇ ਹੀ ਮਾਪਿਆਂ ਦਾ ਗਰਵ ਦੇ ਨਾਲ ਸਿਰ ਉੱਚਾ ਕੀਤਾ, ਜਿਨ੍ਹਾਂ ਨੇ ਵੱਡੀਆਂ ਪੜ੍ਹਾਈਆਂ ਕਰਕੇ, ਵੱਡੀਆਂ ਮੱਲਾਂ ਮਾਰ ਕੇ ਅੱਜ ਉਹਨਾਂ ਉੱਚ ਅਹੁਦਿਆਂ 'ਤੇ ਬੈਠ ਕੇ ਜੋ ਸਮੁੱਚੇ ਦੇਸ਼ ਨੂੰ ਚਲਾ ਰਹੀਆਂ। ਮੈਂ ਬੇਨਤੀ ਕਰਾਂਗਾ ਸਾਰੇ ਭੈਣਾਂ ਭਰਾਵਾਂ ਨੂੰ, ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ, ਆਪਣੀਆਂ ਧੀਆਂ ਨੂੰ, ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦਿਓ, ਬਾਣੀ ਤੇ ਬਾਣੇ ਨਾਲ ਜੋੜੋ, ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਗੁਰੂ ਵਾਲੇ ਬਣਾਓ। ਅਤੇ ਜੋ ਸਾਡੇ ਸਮਾਜ ਵਿੱਚ ਵੱਡੀਆਂ ਕੁਰੀਤੀਆਂ, ਜਿੱਥੇ ਅੱਜ ਕਹਿ ਰਹੇ ਸੀ ਬਹੁਤ ਦਾਜ ਦੇ ਲੋਭੀ ਧੀਆਂ ਤੋਂ ਦਾਜ ਮੰਗਦੇ ਆ, ਤੇ ਮੈਂ ਬੇਨਤੀ ਕਰਾਂ ਕਿ ਧੀਆਂ ਨੂੰ ਚੰਗੀ ਪੜ੍ਹਾਈ ਦੇ ਦਿਓ, ਚੰਗੀ ਪੜ੍ਹਾਈ, ਚੰਗੀ ਵਿੱਦਿਆ ਦੇ ਦਿਓ, ਫਿਰ ਇਹਨਾਂ ਨੂੰ ਦਾਜ ਦੇਣ ਦੀ ਲੋੜ ਨਹੀਂ, ਕਿਉਂਕਿ ਇਹ ਧੀਆਂ ਉਹ ਚੀਜ਼ਾਂ ਬਣਾ ਸਕਦੀਆਂ, ਉਹ ਚੀਜ਼ਾਂ ਕਰ ਸਕਦੀਆਂ ਜਿਹੜੀਆਂ ਅਸੀਂ ਕਦੀ ਸੋਚ ਨਹੀਂ ਸਕਦੇ। ਤੇ ਮੈਂ ਸਮੁੱਚੀਆਂ ਧੀਆਂ ਦੇ ਉੱਤੇ ਇੱਕ ਵਿਸ਼ੇਸ਼ ਮੈਂ ਇੱਕ ਐਗਜ਼ਾਮਪਲ ਦਿੰਦਾ ਕਿ ਬਹੁਤ ਸਾਰੀਆਂ ਐਸੀਆਂ ਧੀਆਂ, ਬਹੁਤ ਸਾਰੇ ਮਾਪੇ ਕਹਿੰਦੇ ਸੀ ਸਾਡੇ ਪੁੱਤ ਹੋਣ ਸਾਡਾ ਨਾਂ ਉੱਚਾ ਕਰਨਗੇ, ਪਰ ਅੱਜ ਮੈਂ ਦੇਖਿਆ ਬਹੁਤ ਸਾਰੀਆਂ ਐਸੀਆਂ ਧੀਆਂ ਬੈਠੀਆਂ ਜਿਨ੍ਹਾਂ ਨੇ ਸਮਾਜ ਵਿੱਚ ਵਧੀਆ ਤਰੀਕੇ ਨਾਲ ਵਿਚਰ ਕੇ ਆਪਣੇ ਮਾਪਿਆਂ ਦਾ ਸਿਰ ਜਿਹੜਾ ਦੇਸ਼ ਤੇ ਕੌਮ ਦੇ ਵਿੱਚ, ਭਾਈਚਾਰੇ ਵਿੱਚ ਉੱਚਾ ਕੀਤਾ। ਮੈਂ ਉਹਨਾਂ ਭੈਣਾਂ ਨੂੰ, ਉਹਨਾਂ ਧੀਆਂ ਨੂੰ ਸਲਾਮ ਕਰਦਾ ਤੇ ਅਰਦਾਸ ਕਰਦਾ ਸਮੁੱਚੇ ਜਗਤ ਵਿੱਚ ਜਿਹੜੇ ਸਾਡੇ ਨੌਜਵਾਨ ਬੱਚੇ ਨਸ਼ਿਆਂ 'ਚ ਗ੍ਰਸਤ ਹੋ ਰਹੇ ਆ, ਉਹ ਚੰਗੀ ਖੇਡਾਂ ਨਾਲ ਜੁੜਨ, ਖੇਡਾਂ ਪ੍ਰਤੀ ਉਤਸ਼ਾਹ ਪੈਦਾ ਕਰਕੇ ਸਮਾਜ ਦੇ ਵਿੱਚ ਚੰਗੀ ਜਿੱਥੇ ਆਪਣੀ ਸਿਹਤ ਬਣਾਉਣ, ਉੱਥੇ ਚੰਗੇ ਸਮਾਜ ਦੀ ਸਿਰਜਣਾ ਕਰਨ, ਕਿਉਂਕਿ ਆਉਣ ਵਾਲਾ ਜਿਹੜਾ ਭਵਿੱਖ ਹੈ ਉਹ ਸਾਡਾ ਸਾਰਾ ਭਵਿੱਖ ਸਾਡੀ ਨੌਜਵਾਨੀ ਦੇ ਸਿਰ 'ਤੇ ਹੈ। ਜੇਕਰ ਸਾਡਾ ਨੌਜਵਾਨੀ ਹੀ ਨਸ਼ਿਆਂ 'ਚ ਗਰਕ ਹੋ ਗਈ, ਮਾੜੇ ਪਾਸੇ ਲੱਗ ਗਈ, ਇਹਨੂੰ ਨਾ ਸੰਭਾਲਿਆ ਤੇ ਇੱਕ ਦਿਨ ਸਾਡਾ ਦੇਸ਼ ਜਿਹੜਾ ਉਹ ਵੀ ਖਤਮ ਹੋ ਜਾਵੇਗਾ। ਇਸ ਦੇਸ਼ ਦੀ ਹੋਂਦ ਨੂੰ ਬਚਾਉਣ ਵਾਸਤੇ ਸਾਨੂੰ ਜਿਹੜਾ ਇਸ ਵੇਲੇ ਯੂਥ ਹੈ, ਸਾਡੀ ਜਿਹੜੀ ਜਵਾਨੀ ਹੈ, ਸਾਨੂੰ ਉਹਨਾਂ ਨੂੰ ਸੰਭਾਲਣ ਦੀ ਲੋੜ ਹੈ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਜਿੱਥੇ ਜਿੱਥੇ ਮਹਾਂਪੁਰਖ ਬੈਠੇ ਆ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਤੁਸੀਂ ਜਿੱਥੇ ਆਹ ਵੱਡੇ ਵੱਡੇ ਗਾਉਣ ਵਾਲੇ ਲਾ ਕੇ ਵੱਡੀਆਂ ਵੱਡੀਆਂ ਸਟੇਜਾਂ ਉੱਤੇ ਮਾਇਆ ਉਹਨਾਂ ਤੋਂ ਸਿੱਟ ਕੇ ਇਹ ਮਨੋਰੰਜਨ ਕਰਦੇ ਆ, ਤੇ ਮੈਂ ਚਾਹੁੰਦਾ ਕਿ ਤੁਸੀਂ ਆਪਣੇ ਇਲਾਕਿਆਂ ਵਿੱਚ ਵਧੀਆ ਖੇਡਾਂ ਦਾ ਪ੍ਰਦਰਸ਼ਨ ਕਰੋ ਤਾਂ ਜੋ ਸਾਡੀ ਆਉਣ ਵਾਲੀ ਨੌਜਵਾਨ ਪੀੜ੍ਹੀ ਜਿਹੜੀ ਹੈ, ਜਦੋਂ ਇਹਨਾਂ ਨੂੰ ਚੰਗੇ ਇਨਾਮ ਦੇਵਾਂਗੇ, ਚੰਗੀ ਸੇਧ ਦੇਵਾਂਗੇ, ਇਹ ਚੰਗਾ ਸਮਾਜ ਬਣਾਉਣਗੇ, ਚੰਗੇ ਸਮਾਜ ਦੀ ਸਿਰਜਣਾ ਕਰ ਸਕਦੇ ਆ ਅਤੇ ਦੇਸ਼ਾਂ ਵਿਦੇਸ਼ਾਂ ਵਿੱਚ ਵੱਡੀਆਂ ਮੱਲਾਂ ਮਾਰ ਕੇ ਤੁਹਾਡੇ ਇਲਾਕੇ ਦਾ ਤੁਹਾਡਾ ਨਾਂ ਉੱਚਾ ਕਰ ਸਕਦੇ ਆ। ਫਿਰ ਮੇਰੀ ਬੇਨਤੀ ਸਾਰੇ ਮਹਾਂਪੁਰਖਾਂ ਨੂੰ ਵੀ ਆਓ ਆਪਾਂ ਸਾਰੇ ਰਲ ਕੇ ਹਮਲਾ ਮਾਰੀਏ ਤੇ ਨੌਜਵਾਨੀ ਨੂੰ ਬਚਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਕਾ ਖਾਲਸਾ ਬੋਲੇ ਸੋ
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਜੀ ਕਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।